ਦੋ ਗੱਡੀਆਂ, ਇੱਕ ਹੋਰ ਗੱਡੀ।
ਮੈਂ ਤਾਂ ਵੀਡੀਓ ਸਟਾਰਟ ਕਰ ਦਿੰਦਾ ਸਾਰੇ।
कोई ना, कोई ना, कोई ना। यार, मैं कैमरे से बनाने की सोच रहा हूँ।
ਅੱਛਾ, ਇੱਥੇ ਹੱਥ ਪਾ ਰੱਸੇ ਨੂੰ। ਆ ਵੀ ਹੈਗਾ ਪਲਾਸਟਿਕ ਦਾ ਫੜਿਆ ਫੜਨ ਵਾਸਤੇ। ਅੱਛਾ।
ਨਹੀਂ, ਇਹ ਤਾਂ ਛੱਡ ਜਾਣਾ ਇੱਥੇ ਰੱਸੇ ਜੇ। ਉਹ ਅੰਦਰ ਫੜੋ।
ਪਲਾਸਟਿਕ ਦਾ।
ਲੈ ਕੁੜੀਏ, ਚੱਲ ਚੱਲ। ਤੁਸੀਂ ਚਲੋ ਨਾਲ ਨਾਲ। ਇਹਦਾ ਦੱਸੋ ਆ ਬੀਬੀ।
ਨਿਆਣੇ ਪਿੱਛੇ ਹੋ ਜਾਓ। ਬੱਚੇ ਪਿੱਛੇ ਹੋ ਜਾਓ, ਬੱਚੇ ਪਿੱਛੇ ਹੋ ਜਾਓ। ਜੀ, ਐਵੇਂ ਕਰੋ, ਬੱਚੇ ਇੱਧਰ ਨੂੰ ਬਣਾਓ, ਇੱਧਰ ਨੂੰ ਬੱਚੇ।
ਇਹਦੇ ਘਰ ਚ ਵੇਖੋ।
ਇਹ ਨਹੀਂ ਭਾਜੀ, ਇਹੋ ਜੀ।
ਬਸ 10 ਕੱਢ ਲਓ ਜੀ, 10 ਦੇ ਦਿਓ, 10 ਦੇ ਦਿਓ, 10 ਦੇ ਦਿਓ, ਬਸ ਦੇ ਦਿਓ, 10 ਦੇ ਦਿਓ। ਤੀਜਾ ਆ ਗਿਆ। ਲੜਕੀਆਂ ਦੇ ਦੋ, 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 ਦੋ।
ਮੈਂ ਆਏ ਸਾਰਿਆਂ ਨੇ ਇੱਕ ਦਵਾਉਣਾ। ਚਲੋ ਜੀ, ਚਲੋ, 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 ਚਲੋ। ਐਨੂੰ, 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 ਐਨੂੰ।
ਤੇ ਇੱਥੇ ਜਿਹੜੇ ਵੀ ਲੋਕ, ਜਿਹੜੇ ਵੀ ਪਰਿਵਾਰ ਪੰਜਾਬ 'ਚ ਆਏ ਹੜ੍ਹਾਂ ਵਾਸਤੇ, ਪੰਜਾਬ 'ਚ ਆਏ ਜਿਹੜੇ ਫਲੱਡਸ, ਉਹਨਾਂ ਦੇ ਵਿਕਟਮਸ ਬਣੇ ਆ, ਉਹਨਾਂ ਵਾਸਤੇ ਅਸੀਂ ਇੱਕ ਸਰਵਾਈਵਲ ਕਿਟਸ ਬਣਾ ਕੇ ਲੈ ਕੇ ਆਏ ਆ। ਜਿਵੇਂ ਕਿ ਪੰਜਾਬ ਦਾ ਸਾਰਾ ਯੂਥ, ਇੰਨੇ ਸਾਰੇ ਐਕਟਰ, ਸਿੰਗਰਸ, ਇਹ ਸਾਰੇ ਅੱਗੇ ਵਧੇ ਆ ਤੇ ਵੱਧ ਤੋਂ ਵੱਧ ਹੈਲਪ ਕਰ ਰਹੇ ਆ। ਤੇ ਸਾਡਾ ਵੀ ਬਣਦਾ ਹੈ ਕਿ ਪੰਜਾਬ ਦੇ ਬੱਚੇ ਹੋਣ ਦੇ ਇੱਕ ਫਰਜ਼ ਨਿਭਾਈਏ ਤੇ ਇੱਕ ਸਰਵਾਈਵਲ ਕਿਟਸ ਲੈ ਕੇ ਆਈਏ, ਜਿਹੜੀਆਂ ਬੇਸਿਕ ਨੀਡਸ ਨੇ, ਜਿਵੇਂ ਕਿ ਤਰਪਾਲਾਂ, ਮੋਸਕੀਟੋ ਨੈਟਸ, ਸੈਨੀਟਰੀ ਪੈਡਸ ਤੇ ਇੱਦਾਂ ਦੀਆਂ ਅਨਿਆ ਚੀਜ਼ਾਂ ਸਫਾਈ ਵਾਸਤੇ। ਤੇ ਅੱਜ ਅਸੀਂ Batala ਸ਼ਹਿਰ 'ਚ ਆਏ ਹਾਂ ਤੇ ਦੇਖਾਂਗੇ ਜਿੱਥੇ ਜਿੱਥੇ ਵੀ ਇਹ ਸਰਵਾਈਵਲ ਕਿਟਸ ਦੀ ਲੋੜ ਹੋਏ, ਜਿੱਥੇ ਜਿੱਥੇ ਵੀ ਸਾਡੇ ਨੌਜਵਾਨ ਨਹੀਂ ਪਹੁੰਚ ਪਾ ਰਹੇ, ਉੱਥੇ ਤੱਕ ਅਸੀਂ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਤੇ ਔਲਡ ਸਕੂਲ ਸੇਵਾ ਫਾਉਂਡੇਸ਼ਨ ਹਰ ਉਹ ਕਦਮ ਉਠਾਏਗੀ ਜਿਹਦੇ ਨਾਲ ਪੰਜਾਬ ਆਪਣੇ ਕਦਮਾਂ ਤੇ ਦੁਬਾਰਾ ਖੜ੍ਹ ਪਾਏਗਾ। Thank you ਜੀ।
ਮੈਂ ਹਰਜੀਤ ਸਿੰਘ ਕੁਮਾਰ ਨੰਗਲ, ਮੈਂ ਬਹੁਤ ਧੰਨਵਾਦੀ ਹਾਂ ਆਪਣੇ ਵੱਡੇ ਭਾਈ ਸਾਹਿਬ ਸਰਦਾਰ ਮਨਜੀਤ ਸਿੰਘ ਰੰਧਾਵਾ, ਕੁੰਡਾ, ਇਹਨਾਂ ਦੇ ਦਾਦਾ ਜੀ ਸਰਦਾਰ ਸੋਹਣ ਸਿੰਘ ਕੁੰਡਾ, ਕੁੰਡੇ ਵਾਲੇ ਸਰਦਾਰ ਦੇ ਪਹੁੰਚੇ ਨੇ। ਉਹਨਾਂ ਦੇ ਸਰਦਾਰ ਸੋਹਣ ਸਿੰਘ ਕੁੰਡੇ ਦੇ ਪੋਤਰੇ ਜੀ ਵੀ ਨਾਲ ਪਹੁੰਚੇ ਨੇ ਤੇ ਉਹਨਾਂ ਦੀ ਸਾਡੀ ਬੇਟੀ ਦੋਹਤਰੀ ਆ, ਉਹ ਵੀ ਨਾਲ ਪਹੁੰਚੀ ਸੇਵਾ ਕਰਨ ਵਾਸਤੇ। ਮੈਂ ਬਹੁਤ ਧੰਨਵਾਦੀ ਆ ਕਿ ਸਾਰੇ ਹੀ ਆਪਾਂ ਇਹ ਇਹਨਾਂ ਵੱਲੋਂ ਇਹ ਆ ਵੀ ਸਾਰੇ ਆਉਂਦੇ ਰਹਿਣਗੇ ਤੇ ਸੇਵਾ ਕਰਦੇ ਰਹਿਣਗੇ।
ਇਹ ਆਹੀ ਆਂਦੇ
ਮੈਂ ਬਹੁਤ ਧੰਨਵਾਦ ਕਰਦਾ ਸਾਰਿਆਂ ਨੌਜਵਾਨਾਂ ਦਾ।